ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅੱਜ ਇੱਕ ਨਵਾਂ ਰਿਜ਼ਲਟ ਲੈ ਕੇ ਆਇਆ ਤੁਹਾਡੇ ਕੋਲੇ। ਵੀਰ ਜੀ ਦੇ ਖੇਤ ਦੇ ਵਿੱਚ ਖੜੇ ਆਪਾਂ। ਇਹਨਾਂ ਨੂੰ ਨਾ ਕਣਕ ਤੇ ਲਗਾਉਣ ਲਈ ਆਪਾਂ ਨੇ ਆਪਣੀ ਕੰਪਨੀ ਦੀ ਦਵਾਈ ਦਿੱਤੀ ਸੀ ਤੇ ਉਹ ਕਿਵੇਂ ਰਿਹਾ ਰਿਜ਼ਲਟ, ਕਿਹਦੀ ਗੱਲਬਾਤ ਆ, ਉਹ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਇਸ ਫਸਲ ਦੇ ਵਿੱਚ ਆਪਣੀ ਦਵਾਈ ਪਾਈ ਸੀ ਤੁਸੀਂ ਨੇ?
ਹਾਂ, ਇਸ ਦੇ ਵਿੱਚ ਪਾਈ ਦੀ।
ਠੀਕ ਹੈ ਜੀ।
ਡਾਏ ਤੋਂ ਬਿਨਾਂ ਬੀਜੀ ਆ ਇਹ।
ਡਾਇਆ ਪਾਇਆ ਨਹੀਂ ਇਹਦੇ ਵਿੱਚ ਬਿਲਕੁਲ ਵੀ?
ਨਾ, ਯੂਰੀਆ ਦਾ ਡੇਢ ਗੱਟਾ ਵਾ ਏਕੜ 'ਚ।
ਇੱਕ ਏਕੜ ਦੇ ਵਿੱਚ ਯੂਰੀਆ ਦਾ ਸਿਰਫ ਡੇਢ ਗੱਟਾ ਤੁਸੀਂ ਨੇ ਪਾਇਆ, ਬਾਕੀ ਤੁਸੀਂ ਕੋਈ ਹੋਰ ਪੈਸਟੀਸਾਈਡ ਕੋਈ ਵਰਤਿਆ ਹੋਵੇ?
ਹਾਂ। ਨਾ, ਕੋਈ ਪੈਸਟੀਸਾਈਡ ਨਹੀਂ ਪਾਈ। ਨਾ ਨਾ, ਕੋਈ ਡਾਇਆ ਨਹੀਂ।
ਕੁਛ ਨਹੀਂ ਵਰਤਿਆ ਤੇ ਡਾਇਆ ਵੀ ਨਹੀਂ ਪਾਇਆ ਤੁਸੀਂ ਨੇ। ਤੁਸੀਂ ਦੇਖੋ ਬਾਈ, ਇਹਨਾਂ ਨੇ ਨਾ ਤਾਂ ਡਾਇਆ ਪਾਇਆ ਕਣਕ ਨੂੰ ਬੀਜਣ ਵੇਲੇ ਤੇ ਨਾ ਹੀ ਕੋਈ ਇਹਨਾਂ ਨੇ ਹੋਰ ਪੈਸਟੀਸਾਈਡ ਲਿਆ ਕੇ ਇਸ ਫਸਲ ਦੇ ਵਿੱਚ ਵਰਤਿਆ, ਸਿਰਫ ਇੱਕ ਯੂਰੀਏ ਦਾ ਗੱਟਾ ਪਾਇਆ ਤੇ ਉਸ ਯੂਰੀਏ ਦੇ ਗੱਟੇ ਤੋਂ ਬਾਅਦ ਹੋਰ ਇਹਨਾਂ ਨੇ ਕੋਈ ਵੀ ਚੀਜ਼ ਵਰਤੀ ਨਹੀਂ। ਆਪਣੀ ਹੀ ਕੰਪਨੀ ਦੀ ਇੱਕ ਸਪਰੇਅ ਕੀਤੀ ਆ ਤੇ ਇੱਕ ਇਹਨਾਂ ਨੇ ਬੀਜ ਨੂੰ ਲਗਾ ਕੇ ਬੀਜੀ ਤੀ। ਤੇ ਕਣਕ ਥੋੜ੍ਹੀ ਜਿਹੀ ਬਾਈ ਨੀਚੇ ਦਿਖਾ ਦਿਓ ਕਿੰਨੀ ਕੁ ਸ਼ਾਨਦਾਰ ਖੜੀ ਹੈ। ਸਾਰੀ ਕਣਕ ਇੱਕੋ ਜਿਹੀ ਖੜੀ ਆ, ਕਿਤੇ ਕੋਈ ਕਮੀ ਪੇਸ਼ੀ ਹੈ ਨਹੀਂ ਕਣਕ ਦੇ ਵਿੱਚ, ਕੋਈ ਵਾਧ ਘਾਟ ਨਹੀਂ ਹੈਗੀ। ਪੂਰਾ ਟੌਪ ਦਾ ਅੱਜ ਰਿਜ਼ਲਟ ਆ ਰਹੇ ਨੇ ਸਾਡੇ ਕੋਲ ਤੇ ਪੂਰੀ ਬਾਇਓ ਪ੍ਰੋਡਕਟ ਆ ਗਈ ਤੇ ਇਹਨਾਂ ਦੇ ਨਾਲ ਆਪਾਂ ਅੱਗੇ ਵੀ ਖੇਤੀ ਵਧੀਆ ਤਰੀਕੇ ਨਾਲ ਮੇਰੇ ਹਿਸਾਬ ਨਾਲ ਕਰ ਸਕਦੇ ਹਾਂ ਜੀ।
ਹਾਂ ਜੀ, ਵਧੀਆ ਕਰ।
ਤੇ ਆਪਾਂ ਨੂੰ ਤੁਹਾਨੂੰ ਕੀ ਲੱਗਦਾ ਵੀ ਅੱਗੇ ਤੋਂ ਤੁਸੀਂ ਇਹ ਚੀਜ਼ ਨੂੰ ਕਿਵੇਂ ਲੈ ਲਿਆ,
ਇਹ ਤੋਂ ਅੱਗੇ ਤੋਂ ਆਪਾਂ ਡਾਇਆ ਪਾਉਂਦੇ ਨੇ, ਅੱਧਾ ਪਾਵਾਂਗੇ ਜੇ ਪਾਵਾਂਗੇ ਵੀ, ਉਹ ਵੀ ਥੋੜ੍ਹਾ ਥੋੜ੍ਹਾ ਕਰਕੇ ਸਾਰਾ ਬੰਦ ਕਰ।
ਹੌਲੀ ਹੌਲੀ ਤੁਸੀਂ ਬੰਦ ਕਰ ਦੋਗੇ?
ਹਾਂ।
ਤੇ ਬਾਈ ਜੀ ਦੀ ਸੋਚ ਮੈਨੂੰ ਬੜੀ ਵਧੀਆ ਲੱਗੀ ਆ। ਜਿਸ ਦਿਨ ਇਹਨਾਂ ਨਾਲ ਸਾਡੀ ਗੱਲ ਹੋਈ ਸੀ ਨਾ, ਇਹ ਕਹਿੰਦੇ ਵੀ ਅਸੀਂ ਯੂਰੀਆ ਜਾਂ ਡਾਇਆ ਇਹਨਾਂ ਚੀਜ਼ਾਂ ਤੋਂ ਖਹਿੜਾ ਛਡਾਉਣਾ ਚਾਹੁੰਦੇ ਹਾਂ, ਕਿਵੇਂ ਨਾ ਕਿਵੇਂ ਇਹਨਾਂ ਚੀਜ਼ਾਂ ਤੋਂ ਅਸੀਂ ਹਟਣਾ ਚਾਹੁੰਦੇ ਹਾਂ। ਤੇ ਕਹਿੰਦੇ ਵੀ ਸਾਡੀਆਂ ਧਰਤੀਆਂ ਖਰਾਬ ਹੋ ਰਹੀਆਂ ਹਨਾ, ਦਿਨੋਂ ਦਿਨ ਇਹਦੀ ਗਰਭ ਘਟ ਰਿਹਾ, ਕਮਜ਼ੋਰ ਹੁੰਦੀ ਜਾ ਰਹੀ ਹੈ ਜਦੋਂ ਆਪਾਂ ਜ਼ਿਆਦਾ ਪੈਸਟੀਸਾਈਡ ਵਰਤ ਰਹੇ ਹਾਂ। ਤੇ ਇਹਨਾਂ ਦੀ ਸੋਚ ਬੜੀ ਵਧੀਆ ਲੱਗੀ ਸਾਨੂੰ ਤੇ ਇਹਨਾਂ ਨੇ ਉਸ ਸੋਚ ਦੇ ਸਦਕਾ ਇੱਕ ਰਿਜ਼ਲਟ ਲਿਆ ਗਾ ਪਹਿਲਾਂ ਸਾਤੋਂ ਇੱਕ ਏਕੜ ਦੇ ਵਿੱਚ, ਉਹ ਏਕੜ ਦੇ ਵਿੱਚ ਰਿਜ਼ਲਟ ਪੂਰਾ ਟੌਪ ਦਾ ਮਿਲਿਆ ਬਾਈ ਨੂੰ। ਤੇ ਇਹ ਕਹਿੰਦੇ ਵੀ ਅੱਗੇ ਤੋਂ ਵੀ ਅਸੀਂ ਇੱਕ ਏਕੜ ਤਾਂ ਇੱਦਾਂ ਹੀ ਬੀਜਾਂਗੇ ਤੇ ਬਾਕੀ ਵਾਹਣ ਦੇ ਵਿੱਚ ਜਿੱਥੇ ਅਸੀਂ ਡਾਇਆ ਲਾਇਆ ਗਾ ਉੱਥੇ ਵੀ ਅੱਧਾ ਕਰ ਦਾਂਗੇ। ਤੇ ਇਹ ਆਪਣੇ ਰਿਜ਼ਲਟ ਨੇ ਜੀ। ਤੇ ਆਪਾਂ ਇੰਨਾ ਕਹਿੰਦੇ ਹੋਏ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਹੋਰ ਵੀ ਆਪਾਂ ਰਿਜ਼ਲਟਾਂ ਦੇ ਨਾਲ ਤੁਹਾਨੂੰ ਅੱਗੇ ਤੋਂ ਮਿਲਦੇ ਰਹਾਂਗੇ, ਵਧੀਆ ਵਧੀਆ ਰਿਜ਼ਲਟ ਤੁਹਾਡੇ ਲਈ ਲੈ ਕੇ ਆਵਾਂਗੇ। Thank you ਜੀ।